ਦੇਖੋ, ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਭਲੀ ਖੜੀ ਗੱਡੀ, ਦੱਸੋ ਬੰਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ, ਇੱਟ ਮਾਰ ਕੇ, ਆਹ ਦੇਖੋ ਕਿੰਨੇ ਗੰਦੇ ਤਰੀਕੇ।
kulhad pizza couple ਦੀ ਕਾਰ ਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਕੁਝ ਸ਼ਰਾਰਤੀ ਅਨਸਰ ਉਹਨਾਂ ਦੇ ਘਰ ਦੇ ਬਾਹਰ ਖੜੀ ਕਾਰ ਦੇ ਸ਼ੀਸ਼ੇ ਤੋੜ ਕੇ ਫਰਾਰ ਹੋ ਗਏ। ਇਸ ਦੇ ਨਾਲ ਹੀ ਕਾਰ ਦੀ ਬੈਕ ਸਾਈਡ ਤੇ ਵੀ ਪੱਥਰ ਮਾਰੇ ਗਏ, ਜਿਸ ਕਾਰਨ ਕਾਰ ਨੁਕਸਾਨੀ ਗਈ। ਇਹ ਸਾਰੀ ਘਟਨਾ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਕਪਲ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ। ਹਮਲਾ ਕਰਨ ਤੋਂ ਬਾਅਦ ਹਮਲਾਵਰ ਫਰਾਰ ਹੋ ਗਏ। ਹੁਣ ਪੁਲਿਸ ਸੀਸੀਟੀਵੀ ਫੁਟੇਜ ਦੀ ਬਰੀਕੀ ਦੇ ਨਾਲ ਜਾਂਚ ਕਰਕੇ ਮੁਲਜ਼ਮਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਘਟਨਾ ਦਾ ਕੁੱਲੜ ਪੀਜ਼ਾ ਮਾਲਕ ਨੂੰ ਉਸ ਵੇਲੇ ਪਤਾ ਲੱਗਿਆ ਜਦੋਂ ਉਸ ਨੇ ਬਾਹਰ ਹੁੰਦਾ ਹੋਇਆ ਸ਼ੋਰ ਸੁਣਿਆ। Sehaj Arora ਬਾਹਰ ਆਇਆ ਤਾਂ ਇਸ ਤੋਂ ਬਾਅਦ ਹਮਲਾਵਰ ਫਰਾਰ ਹੋ ਗਏ ਸਨ।
ਦੇਖੋ, ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਭਲੀ ਖੜੀ ਗੱਡੀ, ਦੱਸੋ ਬੰਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ, ਇੱਟ ਮਾਰ ਕੇ, ਆਹ ਦੇਖੋ ਕਿੰਨੇ ਗੰਦੇ ਤਰੀਕੇ ਇੱਟ ਮਾਰ ਕੇ ਸ਼ੀਸ਼ਾ ਤੋੜਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਇੱਧਰ ਦੇਖੋ, ਪੈਰ ਦਾ ਨਿਸ਼ਾਨ ਹੈ ਇੱਥੇ।
ਲੱਤਾਂ ਮਾਰੀਆਂ ਗਈਆਂ, ਲੱਤਾਂ।
ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ, ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਬਾਰਾ। ਕਿੰਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ, ਚਲੋ ਸਮਝ ਆਉਂਦਾ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ, ਬੰਦਾ ਉੱਦਾਂ ਬੋਲ ਦਿੰਦਾ। ਬਟ ਆਹ ਦੇਖੋ, ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ, ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗਿਆ ਹੁੰਦਾ ਨਾ, ਤਾਂ ਲੋਕ ਬਿਨਾਂ ਰੀਜ਼ਨ ਦੇ ਇੱਦਾਂ ਜੈਲਸੀਆਂ ਕੱਢਦੇ ਆ। ਇੱਧਰ ਦੇਖੋ, ਗਲੀ 'ਚ ਕਿੰਨੀਆਂ ਗੱਡੀਆਂ ਖੜੀਆਂ, 1, 2, 3, 4, ਉੱਧਰ ਵੀ ਪੂਰੀ ਗਲੀ ਭਰੀ ਪਈ ਹੈ। ਤੇ ਗਲੀ ਦੇ ਵਿੱਚ ਵੀ ਘੱਟੋ ਘੱਟ ਅੱਗੇ ਨਾਲ ਮੋੜ 'ਤੇ 30 40 ਗੱਡੀਆਂ ਖੜੀਆਂ, ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ, ਮਤਲਬ ਬਿਨਾਂ ਰੀਜ਼ਨ ਤੋਂ।